ਉਹ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਉਹ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ। ਉਹ ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤਾਰਿਆਂ ਦੀ ਲੋਏ ਬਾਤਾਂ, ਤੈਨੂੰ ਹੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਸੋਹਣੀਏ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਇਸ਼ਕ ਮਿਟਾਇਆ ਹੈ ਨੀ ਮੈਂ, ਮੇਰਾ ਇਸ਼ਕ ਮਿਟਾਇਆ ਹੈ। ਮੋੜ ਗਿਆ ਪਾਈ ਪਾਈ ਨੀ ਮੈਂ, ਮੇਰਾ ਮੋੜ ਗਿਆ ਪਾਈ ਪਾਈ। ਇਸ਼ਕ ਮਿਟਾਇਆ ਹੈ ਨੀ ਮੈਂ, ਮੇਰਾ ਇਸ਼ਕ ਮਿਟਾਇਆ ਹੈ। ਮੋੜ ਗਿਆ ਪਾਈ ਪਾਈ ਨੀ ਮੈਂ, ਮੇਰਾ ਮੋੜ ਗਿਆ ਪਾਈ। ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ।
ਇਹ ਕੁੜੀ ਦੇ ਨਾਂ ਦੀਆਂ ਜ਼ੋਰਦਾਰ ਤਾੜੀਆਂ।
ਨੀ ਆ ਜਾ ਤੈਨੂੰ ਸਾਹ ਦੇਣੀ ਕਾਕੇ ਚ ਪਰੋ ਲਵਾਂ।
ਇਹਨਾਂ ਨੇ ਇੱਥੇ ਇਹ ਜਿਹੜੇ ਅਰੀਨਾ ਸਾਨੂੰ ਕਦੇ ਮਿਲਦੇ ਨਹੀਂ ਸੀ, ਇਹ ਜਿਹੜੇ ਸਟੇਡੀਅਮ ਸਾਨੂੰ ਕਦੇ ਮਿਲਦੇ ਨਹੀਂ ਸੀਗੇ, ਇਹ ਮਹਾਰਾਜ ਦੀ
ਉਹ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ ਦੱਸਣਾ। ਉਹ ਕੰਨ ਕਰ ਗੱਲ ਸੁਣ ਮੱਖਣਾ, ਪਿਆਰ ਦਾ ਤੈਨੂੰ ਮੈਂ ਵੱਲ। ਉਹ ਤਾਰਿਆਂ ਦੀ ਲੋਏ ਬਾਤਾਂ ਪਾਈਏ ਬਹਿ ਕੇ ਦੋਏ, ਤਾਰਿਆਂ ਦੀ ਲੋਏ ਬਾਤਾਂ, ਤੈਨੂੰ ਹੱਕ ਦੇ ਤਵੀਤ ਵਾਂਗੂ ਰੱਖਣਾ। ਕੰਨ ਕਰ ਗੱਲ ਸੁਣ ਸੋਹਣੀਏ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।